ਜਿਹੜੇ ਕਿਸਾਨਾਂ ਨੂੰ ਅਲੱਗ-ਅਲੱਗ ਨਾਮ ਦੇ ਕੇ ਬਦਨਾਮ ਕੀਤਾ ਜਾਂਦਾ, ਇੱਕ ਪ੍ਰੋਪੋਗੈਂਡਾ ਚਲਾਇਆ ਜਾਂਦਾ, ਉਹਦੀਆਂ ਧੱਜੀਆਂ ਉੱਡ ਜਾਣਗੀਆਂ ਤਸਵੀਰਾਂ ਦੇਖਣ ਤੋਂ ਬਾਅਦ।
ਉਹ ਜਿਹੜਾ ਸਰਕਾਰ ਜ਼ੁਲਮ ਕਰ ਰਹੀ ਆ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹ ਜ਼ੁਲਮ ਦਾ ਸਾਹਮਣਾ ਕੀਤਾ, ਅਸੀਂ ਵੀ ਇਹ ਜ਼ੁਲਮ ਦਾ ਸਾਹਮਣਾ ਕਰ ਰਹੇ ਹਾਂ। ਚਾਹੀਦਾ ਤਾਂ ਇਹ ਆ ਕਿ ਸਾਨੂੰ ਇਹਨਾਂ ਦੀ ਕਿਸਾਨਾਂ ਦੀ ਗੱਲਬਾਤ ਸੁਣਨੀ ਚਾਹੀਦੀ ਆ। ਜਿਹੜਿਆਂ ਕਿ ਜਿਹੜੀ ਦਿੱਲੀ ਆ, ਦਿੱਲੀ ਦੇ ਵਿੱਚ ਅਸੀਂ ਸਹਾਇਤਾ ਦਿੱਤੀਆਂ, ਸਾਨੂੰ ਉੱਥੇ ਪ੍ਰਦਰਸ਼ਨ ਕਰਨ ਦੀ ਅਨੁਮਤੀ ਨਹੀਂ ਹੈਗੀ, ਸਾਡੇ ਤੇ ਇੱਥੇ ਜ਼ੁਲਮ ਕੀਤਾ ਜਾ ਰਿਹਾ, ਕੀ ਪੰਜਾਬ ਵੱਖ ਹੈ, ਇਹ ਸਭ ਨੂੰ ਦੇਖਣਾ ਚਾਹੀਦਾ। ਪਰ ਇੱਥੇ ਸਵਾਲ ਜਿਹੜੀਆਂ ਦੋ ਤਿੰਨ ਗੱਲਾਂ ਉੱਠਦੀਆਂ ਨੇ, ਤਾਂ ਲੜਾਈ ਤਾਂ ਸਾਡੀ ਚੱਲ ਹੀ ਰਹੀ ਆ।
ਤੇ ਅੱਜ ਨਵਦੀਪ ਜਿਹੜਾ ਹੈਗਾ ਪੱਗ ਬੰਨ੍ਹ ਕੇ, ਦਸਤਾਰ ਸਜਾ ਕੇ ਇਸ ਵਕਤ ਸਤਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ। ਇਹ ਨੌਜਵਾਨੀ ਦੀ ਇੱਕ ਤਸਵੀਰ ਇਹ ਵੀ ਹੈਗੀ, ਨਹੀਂ ਤੇ ਪੰਜਾਬ ਦੀ ਨੌਜਵਾਨੀ, ਹਰਿਆਣੇ ਦੀ ਨੌਜਵਾਨੀ, ਇਹਨੂੰ ਅਕਸਰ ਸੈਂਟਰ ਵੱਲੋਂ ਇਹਨਾਂ ਦੀ ਮਿੱਟੀ ਪਲੀਤ ਇਹ ਕੀਤੀ ਜਾਂਦੀ ਕਹਿ ਕੇ ਕਿ ਇਹ ਤਾਂ ਯਾਰ ਸਿਰਫ ਤੇ ਸਿਰਫ ਇੱਥੇ ਵਾਇਲੈਂਸ ਕ੍ਰੀਏਟ ਕਰਦੇ, ਹਿੰਸਾ ਬਣਾਉਂਦੇ। ਕੀ ਕਹੋਗੇ?
ਜਿਵੇਂ ਦਾ ਹੁਕਮ ਹੁੰਦਾ ਜਥੇਬੰਦੀ ਵੱਲੋਂ, ਉਵੇਂ ਦਾ ਰਿਐਕਟ ਕਰਦੇ ਆ। ਹੁਣ ਹੁਕਮ ਨਹੀਂ ਸੀਗਾ ਵੀ ਕੋਈ ਬੈਰੀਕੇਡ ਨਹੀਂ ਵਾਲਾ ਕੰਮ ਨਹੀਂ ਕਰਨਾ, ਐਵੇਂ ਨਹੀਂ ਕਰਨਾ, ਹੁਣ ਸ਼ਾਂਤੀ ਨਾਲ ਚੱਲਦੇ ਆ। ਵੱਡੇ ਦਿਮਾਗ ਵੀ ਹੈਗੇ ਨੇ ਸਾਡੇ ਕੋਲ, ਛੋਟੇ ਨੇ, ਹਨਾ, ਰਲ ਮਿਲ ਕੇ ਚੱਲੀ ਜਾਂਦੇ ਆ। ਪਰ ਲੜ ਰਹੇ ਆ ਬਾਬਾ ਜੀ, ਹਨਾ, ਆਪਣੇ ਫਿਊਚਰ ਲਈ ਲੜ ਰਹੇ ਆ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣ ਲਈ ਲੜ ਰਹੇ ਆ।
ਨਹੀਂ, ਮੈਨੂੰ ਜਿਹੜੀ ਸਭ ਤੋਂ ਖੂਬਸੂਰਤ ਤਸਵੀਰ ਇਸ ਵਕਤ ਇਹ ਲੱਗਦੀ ਪਈ ਕਿ ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਪਿਆ, ਉੱਥੇ ਨਵਦੀਪ ਬੈਠਾ, ਇੱਥੇ ਤੁਸੀਂ ਬੈਠੇ ਹੋਏ ਹੋ। ਤੁਸੀਂ ਉਹ ਨੌਜਵਾਨ ਹੋ ਜਿਹੜੀ ਆਰ ਪਾਰ ਦੀ ਲੜਾਈ ਲੜਦੇ ਹੋ, ਤੁਸੀਂ ਅੱਗੇ ਵੱਧ ਕੇ ਨੌਜਵਾਨਾਂ ਨੂੰ ਹੱਲਾਸ਼ੇਰੀ ਦੇ ਕੇ ਲੀਡਰਸ਼ਿਪ ਦੀ ਜਿਹੜੀ ਤੁਹਾਡੀ ਕੁਆਲਿਟੀ ਹੈਗੀ ਅੱਗੇ ਲੈ ਕੇ ਜਾਂਦੇ ਹੋ।
ਹਾਂਜੀ
ਪਰ ਅੱਜ ਮੈਂ ਦੇਖ ਰਿਹਾ ਹੈਗਾ ਤੁਸੀਂ ਆਪਣੇ ਬਜ਼ੁਰਗਾਂ ਨੂੰ ਸੁਣ ਕੇ ਇੱਥੇ ਬੈਠੇ ਹੋਏ ਹੋ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਹੋ ਔਰ ਇੱਕ ਸੌ ਇੱਕ ਮਰਜੀਵੜੇ ਅੱਗੇ ਹੈਗੇ।
ਹਾਂਜੀ ਬਿਲਕੁਲ ਬਾਈ ਜੀ, ਸਾਨੂੰ ਇਹ ਚੀਜ਼ ਦੀ ਸਮਝ ਆ ਚੁੱਕੀ ਆ ਵੀ ਸਾਡੀ ਲੜਾਈ ਕੀ ਆ। ਸਾਨੂੰ ਧਰਮਾਂ ਪਿੱਛੇ ਲੜਾਇਆ ਜਾ ਰਿਹਾ, ਸਾਨੂੰ ਸ਼ਾਂਤੀਪੂਰਵਕ ਸਾਨੂੰ ਸਾਨੂੰ ਨੌਜਵਾਨਾਂ ਨੂੰ ਵੀ ਹੁਣ ਰਸਤਾ ਦਿਖਾਉਣਾ ਪੈਣਾ। ਜੇ ਸਾਡੇ ਤੇ ਕੋਈ ਸਾਨੂੰ ਦੋ ਚਾਰ ਨੌਜਵਾਨ ਸੁਣਦੇ ਨੇ, ਸਾਨੂੰ ਨੌਜਵਾਨਾਂ ਨੂੰ ਵੀ ਦੱਸਣਾ ਪੈਣਾ। ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਅਪੀਲ ਬੇਨਤੀ ਇਹੀ ਕਰਦਾ, ਦੇਖੋ ਸਾਡੀ ਜਿਹੜੀ ਲੜਾਈ ਸੀਗੀ ਪੰਜਾਬ ਦਾ ਖੇਤੀ, ਪੂਰੇ ਦੇਸ਼ ਦਾ ਖੇਤੀਬਾੜੀ ਸੈਕਟਰ ਬਚਾਉਣ ਦੀ, ਪੰਜਾਬ ਦਾ ਖੇਤੀਬਾੜੀ ਸੈਕਟਰ ਬਚਾਉਣ ਦੀ ਲੜਾਈ ਸੀ, ਐਮ ਐਸ ਪੀ ਲੜਾਈ ਸੀ, ਉਹੀ ਲੜਾਈ ਨੂੰ ਲੈ ਕੇ ਅੰਦੋਲਨ ਚੱਲ ਰਿਹਾ। ਮੇਰੀਆਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ ਵੀ ਸਾਰੀਆਂ ਤੁਸੀਂ ਇਕੱਠੀਆਂ ਹੋ ਕੇ ਅੱਜ ਕਿਉਂ ਨਹੀਂ ਸਿਰ ਜੋੜ ਕੇ ਲੜਾਈ ਲੜਦੀਆਂ? ਇਹ ਕੋਈ ਆਪਣੋ ਆਪਣੇ ਡਫਲੀ ਵਜਾਈ ਜਾਂਦਾ। ਮੇਰੇ ਸਾਰੇ ਆਗੂਆਂ ਦੇ ਚਰਨਾਂ 'ਚ ਬੇਨਤੀ ਆ, ਤੁਹਾਡੇ ਮਾਧਿਅਮ ਦੇ ਜ਼ਰੀਏ ਸਾਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਆ। ਬੇਸ਼ੱਕ ਉਹ ਉਗਰਾਹਾਂ ਸਾਹਿਬ ਨੇਗੇ, ਬੇਸ਼ੱਕ ਉਹ ਰਾਜੇਵਾਲ ਸਾਹਿਬ ਨੇਗੇ, ਬੇਸ਼ੱਕ ਸਾਡੀਆਂ ਡਕੌਂਦਾ ਜਥੇਬੰਦੀ ਆ, ਬੇਸ਼ੱਕ ਕਾਦੀਆਂ ਜਥੇਬੰਦੀ ਆ, ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ ਨੂੰ ਮੇਰੀ ਬੇਨਤੀ ਆ।
ਆਹੀ ਆਹੀ ਚੀਜ਼ਾਂ ਸੇਫ ਰਹਿਣਗੀਆਂ, ਆਹੀ ਪੰਜਾਬ ਸੇਫ ਰਹੂਗਾ ਇੱਕ ਦਿਨ। ਬਾਕੀ ਸਾਰਿਆਂ ਦਾ ਦੇਖਿਓ ਕੀ ਹਾਲ ਹੋਊਗਾ, ਹੈ ਨਾ। ਇਹੀ ਲੋਕ ਰਾਜ ਕਰਨਗੇ ਸਾਰੀ ਦੁਨੀਆ ਦੇ ਉੱਤੇ, ਕਿਉਂਕਿ ਅਸੀਂ ਬਾਬਾ ਜੀ ਵੱਡੀ ਵੱਡੀਆਂ ਤਾਕਤਾਂ ਦੇ ਖਿਲਾਫ, ਕੋਰਪੋਰੇਟ ਦੇ ਖਿਲਾਫ ਲੜ ਰਹੇ ਹਾਂ, ਔਰ ਕੋਈ ਵੀ ਨਹੀਂ ਲੜ ਰਿਹਾ ਦੇਸ਼ ਦੇ ਅੰਦਰ, ਇਹ ਲੋਕ ਲੜ ਰਹੇ ਨੇ। ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੋਈ ਆ। ਸੰਘਰਸ਼ ਕਰਦੇ ਰਹੋ ਤੇ ਜਿੱਤਦੇ ਰਹਾਂਗੇ ਬਾਬਾ ਜੀ।
ਸ਼ੁਕਰੀਆ। ਜਿਹੜੇ ਕਿਸਾਨਾਂ ਨੂੰ ਅਲੱਗ-ਅਲੱਗ ਨਾਮ ਦੇ ਕੇ ਬਦਨਾਮ ਕੀਤਾ ਜਾਂਦਾ, ਇੱਕ ਪ੍ਰੋਪੋਗੈਂਡਾ ਚਲਾਇਆ ਜਾਂਦਾ, ਉਹਦੀਆਂ ਧੱਜੀਆਂ ਉੱਡ ਜਾਣਗੀਆਂ ਤਸਵੀਰਾਂ ਦੇਖਣ ਤੋਂ ਬਾਅਦ। ਇੱਕ ਸੌ ਇੱਕ ਮਰਜੀਵੜੇ ਅੱਗੇ ਨੇ ਔਰ ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਪਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਕਿਸਾਨ ਨੇ ਇਹ ਸਭ ਇੰਤਜ਼ਾਰ ਕਰਦੇ ਪਏ ਕਿ ਜਿਹੜੇ ਇੱਕ ਸੌ ਇੱਕ ਮਰਜੀਵੜੇ ਅੱਗੇ ਗਏ ਨੇ ਉਹ ਹੁਣ ਅੱਗੇ ਦਿੱਲੀ ਵੱਲ ਕੂਚ ਕਰਨਗੇ। ਸਾਡੀਆਂ ਜਿਹੜੀਆਂ ਮਾਵਾਂ ਹੈਗੀਆਂ ਨੇ, ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਆ ਇਹਨਾਂ ਨੇ ਔਰ ਇਹ ਵੀ ਇੰਤਜ਼ਾਰ ਕਰ ਰਹੀਆਂ। ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਪਿਆ ਜੀ, ਔਰ ਤੁਸੀਂ ਕੀ ਅਰਦਾਸ ਕਰਦੇ ਪਏ ਹੋ?
ਅ, ਬਿਲਕੁਲ ਜੀ, ਪੰਜਾਬ ਹੈ, ਇਤਿਹਾਸ ਮਸ਼ਹੂਰ ਹੈ ਸਾਡਾ ਕਿ ਅਸੀਂ ਕਿਸੇ ਤੋਂ ਡਰਦੇ ਨਹੀਂ। ਬਾਕੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਪਹਿਲਾਂ ਵੀ ਕੀਤਾ, ਹੁਣ ਵੀ ਕਰ ਰਹੇ ਹਾਂ। ਅਰਦਾਸ ਕਰਦੇ ਵੀ ਜੋ ਵੀ ਹੋਵੇ ਸੁੱਖ ਸ਼ਾਂਤੀ ਨਾਲ ਹੋਵੇ।
ਤੁਸੀਂ ਸੁਣ ਸਕਦੇ ਹੋ ਪਿੱਛੇ ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਪਿਆ ਔਰ ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ। ਇਸ ਵਕਤ ਜਿਹੜੇ ਕਿਸਾਨ ਨੇ ਉਹ ਚੌਂਕੜੀ ਮਾਰ ਕੇ ਬੈਠੇ ਹੋਏ ਆ। ਅਲੱਗ-ਅਲੱਗ ਨਾਮਾਂ ਦੇ ਨਾਲ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ, ਕਿਸਾਨਾਂ ਨੂੰ ਅਲੱਗ-ਅਲੱਗ ਨਾਮ ਦਿੱਤੇ ਜਾਂਦੇ ਹੈਗੇ ਆ, ਲੇਕਿਨ ਇਸ ਵਕਤ ਸ਼ਾਂਤੀ ਦੇ ਨਾਲ ਇਹ ਜਿਹੜੇ ਕਿਸਾਨ ਨੇ, ਸਾਡੇ ਨੌਜਵਾਨ ਨੇ, ਪੰਜਾਬ ਦੇ ਜਿਹੜਾ ਯੂਥ ਹੈ, ਇਸ ਵਕਤ ਬਿਲਕੁਲ ਆਰਾਮ ਨਾਲ ਸ਼ਾਂਤੀ ਨਾਲ ਅਰਦਾਸ ਕਰਦਾ ਹੋਇਆ ਨਜ਼ਰ ਆਏਗਾ। ਭਾਨੇ, ਅੱਗੇ ਜਿਹੜਾ ਪੂਰਾ ਮਾਹੌਲ ਜਿਹੜਾ ਹੈਗਾ ਤਣਾਅਪੂਰਨ ਬਣਿਆ ਹੋਇਆ, ਸਾਡੇ ਜਿਹੜੇ ਇੱਕ ਸੌ ਇੱਕ ਮਰਜੀਵੜੇ ਅੱਗੇ ਵਧੇ ਹੈਗੇ ਨੇ, ਉਹ ਪੂਰੀ ਕੋਸ਼ਿਸ਼ ਕਰਦੇ ਪਏ ਆ ਔਰ ਉਹ ਕਹਿੰਦੇ ਆ ਕਿ ਤੁਸੀਂ ਸਪਰੇਅ ਨਾ ਅੱਖਾਂ 'ਚ ਮਾਰੋ, ਸਾਡੇ ਗੋਲੀਆਂ ਮਾਰੋ।
ਠੀਕ ਆ ਬਾਈ।
ਔਰ ਇੱਥੇ ਜਿਹੜਾ ਤੁਸੀਂ ਸ਼ਾਂਤੀ ਦੇ ਨਾਲ ਬੈਠ ਕੇ ਪਾਠ ਕਰ ਰਹੇ ਹੋ, ਕੀ ਚੱਲ ਰਿਹਾ ਦਿਲ ਦੇ ਵਿੱਚ?
ਦੇਖੋ, ਗੱਲ ਇਉਂ ਆ, ਅੱਜ ਦਾ ਜਿਹੜਾ ਦਿਨ ਆ ਬੜਾ ਮਹੱਤਵਪੂਰਨ ਦਿਨ ਹੈ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਹਿੰਦ ਦੀ ਚਾਦਰ ਬਚਾਈ ਸੀਗੀ, ਸਾਰੇ ਇਸ ਪੂਰੇ ਭਾਰਤ ਦੀ, ਹਿੰਦੁਸਤਾਨ ਦੀ ਰੱਖਿਆ ਕਰੀ ਸੀ। ਅੱਜ ਉਹਨਾਂ ਦੇ ਬੱਚੇ ਹੀ, ਅੱਜ ਉਹਨਾਂ ਦੇ ਬੱਚੇ ਕੀ ਕੀ ਕਰਨਾ ਚਾਹੁੰਦੇ ਨੇ? ਅੱਜ ਉਹਦੇ ਬੱਚੇ ਉਹੀ ਰਸਤੇ ਤੇ ਤੁਰਨਾ ਚਾਹੁੰਦੇ ਨੇਗੇ। ਇਹ ਜਿਹੜੇ ਕਿ ਕਾਰਪੋਰੇਟ ਘਰਾਣੇ ਨੇਗੇ, ਜਿਹੜਾ ਸਿਸਟਮ ਲੁੱਟ ਹੋ ਰਹੀ ਆ, ਉਹ ਲੁੱਟ ਤੋਂ ਬਚਾਉਣਾ ਚਾਹੁੰਦੇ ਨੇ, ਉਹ ਲੜਾਈ ਲੜ ਰਹੇ ਨੇਗੇ। ਅੱਜ ਉਹ ਲੜਾਈ ਉਸ ਪ੍ਰਕਾਰ ਲੜ ਰਹੇ ਨੇ। ਉਹ ਜਿਹੜਾ ਸਰਕਾਰ ਜ਼ੁਲਮ ਕਰ ਰਹੀ ਆ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹ ਜ਼ੁਲਮ ਦਾ ਸਾਹਮਣਾ ਕੀਤਾ, ਅਸੀਂ ਵੀ ਇਹ ਜ਼ੁਲਮ ਦਾ ਸਾਹਮਣਾ ਕਰ ਰਹੇ ਹਾਂ। ਚਾਹੀਦਾ ਤਾਂ ਇਹ ਆ ਕਿ ਸਾਨੂੰ ਇਹਨਾਂ ਦੀ ਕਿਸਾਨਾਂ ਦੀ ਗੱਲਬਾਤ ਸੁਣਨੀ ਚਾਹੀਦੀ ਆ। ਜਿਹੜਿਆਂ ਕਿ ਜਿਹੜੀ ਦਿੱਲੀ ਆ, ਦਿੱਲੀ ਦੇ ਵਿੱਚ ਅਸੀਂ ਸਹਾਇਤਾ ਦਿੱਤੀਆਂ, ਸਾਨੂੰ ਉੱਥੇ ਪ੍ਰਦਰਸ਼ਨ ਕਰਨ ਦੀ ਅਨੁਮਤੀ ਨਹੀਂ ਹੈਗੀ, ਸਾਡੇ ਤੇ ਇੱਥੇ ਜ਼ੁਲਮ ਕੀਤਾ ਜਾ ਰਿਹਾ। ਕੀ ਪੰਜਾਬ ਵੱਖ ਹੈ? ਇਹ ਸਭ ਨੂੰ ਦੇਖਣਾ ਚਾਹੀਦਾ। ਪਰ ਇੱਥੇ ਸਵਾਲ ਜਿਹੜੀਆਂ ਦੋ ਤਿੰਨ ਗੱਲਾਂ ਉੱਠਦੀਆਂ ਨੇ, ਤਾਂ ਲੜਾਈ ਤਾਂ ਸਾਡੀ ਚੱਲ ਹੀ ਰਹੀ ਆ। ਇਸ ਲੜਾਈ ਦੇ ਵਿੱਚ ਜਿਹੜਾ ਕਿ ਆਪਾਂ ਦੇਖ ਰਹੇ ਹਾਂ, ਪੰਜਾਬ ਦੇ ਸਾਰੇ ਲੋਕ ਬੈਠੇ ਨੇਗੇ। ਜਿਹੜੀ ਭੂਮਿਕਾ ਦੇਖੋ, ਅਸੀਂ ਅਸੀਂ ਲੀਡਰ ਕਿਸ ਕਰਕੇ ਚੁਣਦੇ ਹਾਂ, ਅਸੀਂ ਵੋਟਾਂ ਕਿਸ ਕਰਕੇ ਪੈਂਦੀਆਂ ਨੇ? ਵੀ ਸਾਡੇ ਹੱਕਾਂ ਦੀ ਲੀਡਰ ਗੱਲ ਕਰਨਗੇ, ਸਾਡੇ ਹੱਕ ਸਾਨੂੰ ਲੈ ਕੇ ਦੇਣਗੇ। ਪਰ ਉਹ ਜਿਹੜੇ ਲੀਡਰ ਨੇਗੇ, ਉਹ ਸਾਡੀ ਗੱਲਬਾਤ ਕਰਨ ਲਈ ਤਿਆਰ ਨਹੀਂ ਹੈ। ਚਾਹੀਦਾ ਤਾਂ ਇਹ ਆ ਜਿਹੜੇ ਲੋਕ ਇੱਥੇ ਲੰਮੇ ਸਮੇਂ ਤੋਂ ਸੰਘਰਸ਼ਾਂ ਦੇ ਉੱਪਰ ਬਹਿੰਦੇ ਨੇਗੇ, ਪਰ ਮੈਂ ਇਹ ਸਮਝਦਾ ਵੀ ਜਿਹੜੇ ਪੰਜਾਬ ਦੇ ਲੋਕ ਨੇਗੇ, ਪੰਜਾਬ ਦੇ ਲੋਕ ਵੋਟਾਂ ਪਾ ਕੇ ਲੀਡਰ ਕਿਹਨੂੰ ਚੁਣਦੇ ਨੇ? ਜਿਹੜੇ ਸਾਡੇ ਪੰਜਾਬ ਦੀ ਗੱਲ ਹੀ ਨਹੀਂ ਕਰ ਸਕਦੇ। ਕੀ ਦੇਖੋ, ਜਿਹੜੀ ਚੁਣੀ ਹੋਈ ਨੁਮਾਇੰਦਾ ਸਰਕਾਰ ਆ, ਅੱਜ ਪੰਜਾਬ ਦੇ ਵਿੱਚ ਸਰਕਾਰ ਚੁਣੀ ਹੋਈ ਆ, ਜੋ ਸਰਕਾਰ ਚੁਣੀ ਹੋਈ ਜਾ ਕੇ ਇਹ ਸਾਡੇ ਮਸਲੇ ਦੀ ਉੱਥੇ ਗੱਲ ਕਰੇ, ਉੱਥੇ ਜਾ ਕੇ ਬੈਠੇ, ਤਾਂ ਸਾਡਾ ਮਸਲਾ ਹੱਲ ਸੌਖੇ ਤਰੀਕੇ ਨਾਲ ਹੋ ਸਕਦਾ। ਪਰ ਇਹ ਸਰਕਾਰ ਉਹੀ ਜਿਹੜੀਆਂ ਕਿ ਸੈਂਟਰ ਦੀ ਬੋਲੀ ਉਹੀ ਉਹੀ ਬੋਲੀ ਬੋਲ ਰਹੀ ਆ। ਅੱਜ ਸਾਡੇ ਇੱਕ ਕਿਸਾਨ ਆਗੂ, ਸਾਡੇ ਲੀਡਰ ਭੁੱਖ ਹੜਤਾਲ ਤੇ ਬੈਠੇ ਨੂੰ ਦਸ ਗਿਆਰਾਂ ਦਿਨ ਹੋ ਗਏ, ਠੀਕ ਹੈ ਨਾ ਗੱਲ? ਸਾਡੇ ਤੇ ਹਰ ਪੱਖੋਂ ਤੇ ਜ਼ੁਲਮ ਢਾਇਆ ਜਾ ਰਿਹਾ। ਕੀ ਪੰਜਾਬ ਦਾ ਮੁੱਖ ਮੰਤਰੀ ਚੁਣੇ ਹੋਏ ਨੁਮਾਇੰਦੇ ਉੱਥੇ ਜਾ ਕੇ ਇਹ ਗੱਲ ਸਾਡੀ ਸਾਡੀ ਗੱਲਬਾਤ ਨਹੀਂ ਕਰ ਸਕਦੇ? ਦੂਜੀ ਗੱਲ ਇਹ ਆ, ਦੇਖੋ, ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇਗੀਆਂ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਅਪੀਲ ਬੇਨਤੀ ਇਹੀ ਕਰਦਾ। ਦੇਖੋ, ਸਾਡੀ ਜਿਹੜੀ ਲੜਾਈ ਸੀਗੀ ਪੰਜਾਬ ਦਾ ਖੇਤੀ, ਪੂਰੇ ਦੇਸ਼ ਦਾ ਖੇਤੀਬਾੜੀ ਸੈਕਟਰ ਬਚਾਉਣ ਦੀ, ਪੰਜਾਬ ਦਾ ਖੇਤੀਬਾੜੀ ਸੈਕਟਰ ਬਚਾਉਣ ਦੀ ਲੜਾਈ ਸੀ, ਐਮਐਸਪੀ ਲੜਾਈ ਸੀ, ਉਹੀ ਲੜਾਈ ਨੂੰ ਲੈ ਕੇ ਅੰਦੋਲਨ ਚੱਲ ਰਿਹਾ। ਮੇਰੀਆਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ ਵੀ ਸਾਰੀਆਂ ਤੁਸੀਂ ਇਕੱਠੀਆਂ ਹੋ ਕੇ ਅੱਜ ਕਿਉਂ ਨਹੀਂ ਸਿਰ ਜੋੜ ਕੇ ਲੜਾਈ ਲੜਦੀਆਂ? ਇਹ ਕੋਈ ਆਪਣੋ ਆਪਣੇ ਡਫਲੀ ਵਜਾਈ ਜਾਂਦਾ। ਮੇਰੇ ਸਾਰੇ ਆਗੂਆਂ ਦੇ ਚਰਨਾਂ 'ਚ ਬੇਨਤੀ ਆ, ਤੁਹਾਡੇ ਮਾਧਿਅਮ ਦੇ ਜ਼ਰੀਏ ਸਾਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਆ। ਬੇਸ਼ੱਕ ਉਹ ਉਗਰਾਹਾਂ ਸਾਹਿਬ ਨੇਗੇ, ਬੇਸ਼ੱਕ ਉਹ ਰਾਜੇਵਾਲ ਸਾਹਿਬ ਨੇਗੇ, ਬੇਸ਼ੱਕ ਸਾਡੀਆਂ ਡਕੌਂਦਾ ਜਥੇਬੰਦੀ ਆ, ਬੇਸ਼ੱਕ ਕਾਦੀਆਂ ਜਥੇਬੰਦੀ ਆ, ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ ਨੂੰ ਮੇਰੀ ਬੇਨਤੀ ਆ ਵੀ ਪੰਜਾਬ ਦੇ ਲੋਕਾਂ ਦੇ, ਤੁਸੀਂ ਪੰਜਾਬ ਦੇ ਉਹ ਲੋਕ ਹੋ ਜਿਨ੍ਹਾਂ ਨੇ ਪਹਿਲਾਂ ਅੰਦੋਲਨ ਬਹੁਤ ਸਾਰੇ ਲੜੇ ਨੇਗੇ, ਹੁਣ ਵੀ ਤੁਹਾਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਹੈ। ਤੁਹਾਡਾ ਇੱਕ ਆਗੂ ਅੱਜ ਮਰਨ ਵਰਤ ਦੇ ਉੱਪਰ ਬੈਠਾ, ਤੁਹਾਨੂੰ ਸਾਰਿਆਂ ਨੂੰ ਉਹ ਆਪਣਾ ਆਪ ਪ੍ਰੂਫ ਕਰ ਰਿਹਾ ਇੱਥੇ ਬੈਠ ਕੇ। ਆਗੂ ਉਹ ਹੁੰਦਾ ਜਿਹੜਾ ਆਪਣਾ ਆਪ ਪ੍ਰੂਫ ਕਰੇ, ਆਪਣੇ ਆਪ ਦੇ ਭੱਠੀ ਦੇ ਵਿੱਚ ਝੁੱਕ ਕੇ। ਤਾਂ ਗੁਰੂ ਤੇਗ ਬਹਾਦਰ ਜੀ ਨੇ ਜੇ ਗੁਰੂ ਸੀਗੇ ਤਾਂ ਉਹਨੇ ਆਪਣਾ ਆਪ ਸਰਬੰਸ ਵਾਰਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਚਾਰ ਸਾਹਿਬਜ਼ਾਦੇ ਬਾਰੇ, ਸੱਤ ਬਾਰੇ ਦੇਸ਼ ਕੌਮ ਦੇ ਉੱਪਰ, ਉਹੀ ਆਗੂ ਕਹਾ ਉਹੀ ਆਗੂ ਕਹਾਉਣ ਦੇ ਲਾਇਕ ਹੁੰਦੇ ਨੇ। ਸਾਨੂੰ ਸਾਰਿਆਂ ਨੂੰ ਬੇਨਤੀ ਹੈ, ਅੱਜ ਪੰਜਾਬ ਦੀ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਹੈ। ਪਰ ਜਿਹੜੀ ਕਿ ਸਮੱਸਿਆ ਮੈਂ ਪੰਜਾਬ ਦੇ ਲੋਕਾਂ ਦੇ ਵਿੱਚ ਦੇਖ ਰਿਹਾ, ਸਾਡੇ ਪੰਜਾਬ ਦੇ ਲੋਕ ਕੀ ਨੇਗੇ? ਸਾਡੇ ਪੰਜਾਬ ਦੀ ਇੱਕ ਸਮੱਸਿਆ ਨਹੀਂ, ਅਨੇਕਾਂ ਸਮੱਸਿਆਵਾਂ ਨੇਗੀਆਂ। ਸਾਡੇ ਪੰਜਾਬ ਦੇ ਲੋਕ ਲੀਡਰ ਕਿਹਨੂੰ ਮੰਨਦੇ ਨੇ, ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ। ਉਹਨਾਂ ਨੂੰ ਲੀਡਰ ਮੰਨੀ ਖੜੇ ਨੇ ਜਿਹੜੇ ਆਪੋ ਆਪਣੇ ਘਰ ਭਰ ਰਹੇ ਨੇ ਪੈਸੇ ਨਾਲ, ਕਰੋੜਾਂ ਰੁਪਈਆ ਐਮ ਐਲ ਏ ਹਰ ਇੱਕ ਬੰਦਾ ਅੱਜ ਕਰੋੜਾਂ ਰੁਪਈਆ ਇਕੱਠਾ ਕਰੀ ਤੁਰਿਆ ਜਾਂਦਾ। ਸਾਰੇ ਪੰਜਾਬ ਦਾ ਆਪੋ ਆਪੋ ਆਪਣੇ ਬਸ ਲੈ ਕੇ ਇਕੱਲੇ ਗਨਮੈਨ, ਇਕੱਲੀਆਂ ਗੱਡੀਆਂ ਲੈ ਕੇ ਉਹਨਾਂ ਤੱਕ ਸੀਮਿਤ ਰਹਿ ਗਏ। ਸਾਡੇ ਪੰਜਾਬ ਦੇ ਲੋਕਾਂ ਦੀ ਸੋਚ ਵੀ ਉੱਪਰ ਨਹੀਂ ਹੈਗੀ ਵੀ ਅਸੀਂ ਲੀਡਰ ਕਿਹਨੂੰ ਮੰਨ ਰਹੇ ਹਾਂ। ਲੀਡਰ ਉਹਨਾਂ ਨੂੰ ਮੰਨੋ ਜਿਹੜੇ ਤੁਹਾਡੇ ਹੱਕਾਂ ਲਈ ਲੜਨ ਨੂੰ ਤਿਆਰ ਨੇ, ਤੁਹਾਡੇ ਹੱਕਾਂ ਲਈ ਹਰ ਵਕਤ ਤੁਹਾਡੇ ਉਸ ਸਰਕਾਰਾਂ ਨਾਲ ਟੱਕਰ ਲੈਣ ਨੂੰ ਤਿਆਰ ਨੇ ਜਿਹੜੀਆਂ ਸੈਂਟਰ ਦੀਆਂ, ਜਿਹੜੀਆਂ ਕਿ ਹਰ ਟਾਈਮ ਜਿਹੜੇ ਕਿ ਗਲਤ ਘਾੜੇ ਘੜਦੀਆਂ ਨੇਗੀਆਂ। ਪਰ ਇਹ ਪੰਜਾਬ ਦੇ ਲੋਕਾਂ ਨੂੰ ਵੀ ਇਸ ਚੀਜ਼ ਦੀ ਸਮਝ ਆਉਣੀ ਚਾਹੀਦੀ ਆ। ਆ ਜਿਹੜੇ ਜਿੰਨੇ ਵੀ ਪੰਜਾਬ ਦੇ ਵਿੱਚ ਤੁਰੇ ਫਿਰਦੇ ਨੇ, ਇਹਨਾਂ ਨੂੰ ਐਮ ਐਲ ਏ ਨੂੰ ਇੱਕੋ ਹੀ ਗੱਲ ਕਹੋ, ਜਾਓ ਆਪਣੇ ਮੰਤਰੀ ਨੂੰ, ਆਪਣੇ ਮੁੱਖ ਮੰਤਰੀ ਨੂੰ ਇਕੱਠੇ ਕਰਕੇ ਲੈ ਕੇ ਜਾਓ ਸੈਂਟਰ ਅੱਗੇ। ਜਿਹੜੀ ਸਾਡੀ ਪੰਜਾਬ ਦੇ ਤੁਸੀਂ ਕਹਿੰਦੇ ਹੋ ਝੋਨੇ ਨੂੰ ਪਰਾਲੀ ਨੂੰ ਅੱਗ ਨਹੀਂ ਲਾਉਣੀ, ਤੁਸੀਂ ਕਹਿੰਦੇ ਉਹ ਨਹੀਂ ਕਰਨੀ, ਜਾਓ ਜਾ ਕੇ ਹੋਰ ਫਸਲਾਂ ਦੇ ਐਮ ਐਸ ਪੀ ਲੈ ਕੇ ਸਾਨੂੰ ਲਿਆ ਕੇ ਦਿਓ, ਅਸੀਂ ਹੋਰ ਫਸਲਾਂ ਬੀਜਣ ਨੂੰ ਤਿਆਰ ਹਾਂ। ਇਹ ਜਿਹੜੀ ਸਾਡੀ ਪੰਜਾਬ ਦੀ, ਇਹ ਸਾਡੀ ਪੰਜਾਬ ਦੇ ਲੋਕਾਂ ਨੂੰ ਅਸਲ ਗੱਲ। ਦੂਜੀ ਗੱਲ, ਇੱਕ ਗੱਲ ਮੈਂ ਜਵਾਨੀ ਨੂੰ, ਨੌਜਵਾਨੀ ਨੂੰ ਕਹਿਣਾ ਚਾਹੁੰਦਾ, ਨੌਜਵਾਨੀ ਸਾਡੀ ਨਸ਼ਿਆਂ 'ਚ ਮਰੀ ਜਾਂਦੀ ਹੈ ਜਾਂ ਮੇਰੇ ਕੋਲੇ ਆ ਜਾਂਦੇ ਨੇ ਬਾਹਰ ਜਾਣਾ, ਬਾਹਰ ਜਾਣਾ। ਹਰ ਇੱਕ ਨੌਜਵਾਨ ਤੀਹ ਤੀਹ ਚਾਲੀ ਲੱਖ ਚਾਲੀ ਲੱਖ ਰੁਪਇਆ ਫਸਾਈ ਖੜਾ। ਮੇਰੀ ਨੌਜਵਾਨਾਂ ਨੂੰ ਬੇਨਤੀ ਹੈ, ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਆਪਾਂ ਛੱਡ ਛੱਡ ਕੇ ਬਾਹਰ ਭੱਜੀ ਜਾਂਦੇ ਹਾਂ। ਭੱਜ ਕਿਉਂ ਰਹੇ ਹੋ? ਕਿਉਂਕਿ ਸਾਡੇ ਇੱਥੇ ਰੁਜ਼ਗਾਰ ਨਹੀਂ। ਇੱਥੇ ਤੁਸੀਂ ਕਹਿੰਦੇ ਹੋ ਇੱਥੇ ਸਾਡੀ ਖੇਤੀ ਦਾ ਮੁੱਲ ਨਹੀਂ, ਇੱਥੇ ਸਾਡੇ ਮਜ਼ਦੂਰਾਂ ਨੂੰ ਕੁਛ ਨਹੀਂ ਬਣਦਾ। ਪਰ ਜੇਕਰ ਤੁਸੀਂ ਇਹ ਲੜਾਈ ਲੜੋ, ਆਪਣਾ ਘਰ ਹੈ ਪੰਜਾਬ, ਜੇ ਤੁਸੀਂ ਇਹ ਘਰ ਨੂੰ ਸਾਫ਼ ਕਰੋ, ਆਪਣੇ ਘਰ ਨੂੰ ਚੰਗਾ ਬਣਾਓ, ਤਾਂ ਤੁਹਾਡੇ ਪੰਜਾਬ ਦੇ ਵਿੱਚ ਬਹੁਤ ਕੁਝ ਹੋ ਸਕਦਾ। ਇਹ ਲੜਾਈ ਇੱਥੇ ਆਪਣੇ ਹੱਕਾਂ ਦੀ ਲੜੋ। ਤੁਸੀਂ ਪੰਜਾਬ ਛੱਡ ਛੱਡ ਭੱਜੀ ਜਾਂਦੇ ਹੋ ਜਾਂ ਰਹਿੰਦੀ ਜਵਾਨੀ ਨਸ਼ਿਆਂ 'ਚ ਮਰੀ ਜਾਂਦੀ ਆ। ਨੌਜਵਾਨੀ ਆਪਣੇ ਹੱਕਾਂ ਲਈ ਲੜੇ ਤਾਂ ਇਹ ਸਾਡਾ ਜਿਹੜਾ ਕਿ ਪੰਜਾਬ ਆ, ਦੁਨੀਆ ਦਾ ਸਭ ਤੋਂ ਉਪਜਾਊ ਸੂਬਾ ਹੈ, ਇਹ ਦੁਨੀਆ ਦੇ ਉੱਪਰ ਰਾਜ ਕਰ ਸਕਦਾ। ਤੁਸੀਂ ਦੇਖੋ ਬਾਈ, ਤੁਸੀਂ ਪੜ੍ਹੇ ਲਿਖੇ ਪੱਤਰਕਾਰ ਹੋ, ਤੁਸੀਂ ਸਾਰੀ ਦੁਨੀਆ ਦੇ ਵਿੱਚ ਇੰਨਾ ਅਨਾਜ ਕਿਤੇ ਹੁੰਦਾ ਦਿਖਾ ਦਿਓ। ਪਿਛਲੇ ਸਮੇਂ ਦੇ ਵਿੱਚ ਮੈਂ ਦੁਬਈ ਗਿਆ, ਦੁਬਈ ਦੇ ਵਿੱਚ ਰੇਤਾ ਕੋਈ ਨਾ ਉਹਨਾਂ ਕੋਲੇ ਪਾਣੀ ਆ, ਨਾ ਉਹਨਾਂ ਕੋਲੇ ਅਨਾਜ ਆ, ਨਾ ਉਹਨਾਂ ਕੋਲੇ ਤੇਲ ਆ। ਦੁਬਈ ਕੋਲੇ ਤੇਲ ਵੀ ਨਹੀਂ ਹੈਗਾ। ਉਹਨਾਂ ਦਾ ਰਾਜਾ ਚੰਗਾ, ਉਹਨਾਂ ਦਾ ਸਿਸਟਮ ਚੰਗਾ, ਉਹ ਰੱਜ ਕੇ ਖਾਂਦੇ ਨੇ ਕਿ ਕਿੱਥੇ ਤੱਕ ਦੁਬਈ ਪਹੁੰਚ ਗਿਆ। ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਸੀ, ਭੁੱਖੇ ਮਰੀ ਜਾਂਦੇ ਆ। ਸਾਡੇ ਨੌਜਵਾਨ ਉੱਥੇ ਜਾ ਕੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਤੇ ਨੌਕਰੀਆਂ ਕਰਦੇ ਨੇਗੇ ਮਹੀਨੇ ਦੇ ਵਿੱਚ, ਕੀ ਬਚਦਾ? ਉਹਨਾਂ ਨੌਜਵਾਨਾਂ ਨੂੰ ਬੇਨਤੀ ਆ, ਭਰਾਵੋ ਤੁਸੀਂ ਪੰਜਾਬ, ਪੂਰੀ ਦੁਨੀਆ ਨੂੰ ਅਨਾਜ ਦੀ ਜ਼ਰੂਰਤ ਹੈ। ਜੇਕਰ ਅੱਜ ਤੁਹਾਡੇ ਪੰਜਾਬ ਦੇ ਵਿੱਚ ਹੋਰਾਂ ਫਸਲਾਂ ਤੇ ਐਮ ਐਸ ਪੀ ਮਿਲੇ ਤਾਂ ਤੁਹਾਡਾ ਟਰਾਂਸਪੋਰਟ ਦਾ ਕੰਮ ਵੀ ਵਧੂਗਾ, ਤਾਂ ਤੁਹਾਡੀਆਂ ਜਿਹੜਾ ਕਿਸਾਨ ਵੀ ਰੱਜ ਕੇ ਖਾਊ ਤਾਂ ਮਜ਼ਦੂਰ ਵੀ ਰੱਜ ਕੇ ਖਾਊ। ਲੋੜ ਹੈ ਇੱਥੇ ਜਿਹੜਾ ਕਿ ਹੁਣ ਫੈਕਟਰੀਆਂ ਇੰਡਸਟਰੀਆਂ ਨੇ, ਦੇਖੋ ਜੀ ਬਾਈ ਜੀ, ਲੁਧਿਆਣੇ ਦੇ ਵਿੱਚ ਹੁਣ ਕਿੱਡਾ ਵੱਡਾ ਵਿਰੋਧ ਚੱਲ ਕੇ ਹਟਿਆ।
ਜਿਹੜੀਆਂ ਫੈਕਟਰੀਆਂ ਇੰਡਸਟਰੀਆਂ ਨੇਗੀਆਂ, ਇਹ ਸਾਰਾ ਪਾਣੀ ਵੀ ਪੋਲਿਊਟ ਕਰਦੀਆਂ ਨੇ, ਮਿੱਟੀ ਵੀ ਪੋਲਿਊਟ ਕਰਦੇ ਨੇ, ਵਾਤਾਵਰਨ ਹਵਾ ਵੀ ਪੋਲਿਊਟ ਕਰਦੇ ਨੇ। ਤਿੰਨ ਚੀਜ਼ਾਂ ਦਾ ਅਹਿਮ ਰੋਲ ਹੈ ਬੰਦੇ ਦੀ ਜ਼ਿੰਦਗੀ ਦੇ ਵਿੱਚ, ਹਵਾ, ਪਾਣੀ ਤੇ ਮਿੱਟੀ, ਧਰਤੀ। ਤਿੰਨੇ ਚੀਜ਼ਾਂ ਨੂੰ ਇਹ ਫੈਕਟਰੀਆਂ ਪੋਲਿਊਟ ਕਰਦੇ ਨੇ। ਜਿਹੜੀ ਖੇਤੀ ਆ, ਬਾਬੇ ਨਾਨਕ ਦਾ ਧੰਦਾ ਖੇਤੀ, ਇਸ ਦੇ ਨਾਲ ਤੁਸੀਂ ਦੇਖੋ ਜਿਹੜਾ ਕਿ ਬਾਬੇ ਨਾਨਕ ਦਾ ਧੰਦਾ, ਇਹਨੂੰ ਧੰਦੇ ਨੂੰ ਬਚਾਉਣ ਦੀ ਜ਼ਰੂਰਤ ਆ। ਜੇਕਰ ਖੇਤੀ ਸਾਰੀ ਪੰਜਾਬ ਦੇ ਵਿੱਚ ਚੰਗੀ ਖੇਤੀ ਹੋਊ ਤਾਂ ਵਾਤਾਵਰਨ ਨਹੀਂ ਗੰਧਲਾ ਹੋਊ। ਫੈਕਟਰੀਆਂ ਲਿਆ ਕੇ, ਜਿਹੜੀ ਕਿ ਸਰਕਾਰਾਂ ਦੀ ਪਾਲਿਸੀ ਆ ਕਿ ਫੈਕਟਰੀਆਂ ਲਿਆ ਕੇ ਲਾਓ, ਫੈਕਟਰੀਆਂ ਦੇ ਨਾਲ ਕਿੰਨਾ ਜਿਹੜਾ ਕੋ ਸਾਰਾ ਤਬਾਹ ਹੋ ਜਾਂਦਾ। ਅੱਜ ਅਨਾਜ ਦੀ ਪੂਰੀ ਦੁਨੀਆ ਦੀ ਲੋੜ ਹੈ। ਲੋੜ ਤਾਂ ਇਹ ਆ ਅਸਲ ਦੇ ਵਿੱਚ ਜਿਹੜੀ ਕਿ ਚੰਗੀ ਸਰਕਾਰ, ਚੰਗਾ ਸਿਸਟਮ ਹੋਵੇ ਕਿ ਖੇਤੀਬਾੜੀ ਇੱਥੇ ਫੈਕਟਰੀਆਂ ਨੂੰ ਪਰਾਂ ਲਿਜਾ ਕੇ ਪੰਜਾਬ ਦੇ ਉੱਪਰ ਖੇਤੀ ਹੋਵੇ। ਪੂਰੇ ਤੁਸੀਂ ਇੱਧਰ ਮਾਰ ਲਓ, ਪੂਰੇ ਏਸ਼ੀਆ ਦੇ ਵਿੱਚ ਨਿਗਾਹ ਮਾਰ ਲਓ, ਦੁਬਈ ਤੇ ਕੰਨੀ ਇੱਧਰ ਪੂਰੇ ਅਰਬ ਕੰਟਰੀਆਂ 'ਚ ਵਗ ਜਾਓ, ਕਿਸੇ ਕੋਲੇ ਅਨਾਜ ਨਹੀਂ ਹੈਗਾ। ਸਾਡਾ ਅਨਾਜ, ਸਾਡੀ ਜਿਹੜਾ ਅਨਾਜ ਏ, ਕਹਿਣ ਕਿ ਆਹ ਖੋਲ੍ਹਣ, ਮੁੱਦਾ ਸਾਡਾ ਇਹ ਹੋਣਾ ਚਾਹੀਦਾ ਬਾਰਡਰ ਖੋਲ੍ਹ ਕੇ ਸਾਡਾ ਅਨਾਜ ਉੱਥੇ ਤੱਕ ਲੈ ਕੇ ਜਾਣਾ।
ਭਾਨੇ, ਮੈਨੂੰ ਜਿਹੜੀ ਸਭ ਤੋਂ ਖੂਬਸੂਰਤ ਤਸਵੀਰ ਇਸ ਵਕਤ ਇਹ ਲੱਗਦੀ ਪਈ ਕਿ ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਪਿਆ, ਉੱਥੇ ਨਵਦੀਪ ਬੈਠਾ, ਇੱਥੇ ਤੁਸੀਂ ਬੈਠੇ ਹੋਏ ਹੋ। ਤੁਸੀਂ ਉਹ ਨੌਜਵਾਨ ਹੋ ਜਿਹੜੀ ਆਰ ਪਾਰ ਦੀ ਲੜਾਈ ਲੜਦੇ ਹੋ, ਤੁਸੀਂ ਅੱਗੇ ਵੱਧ ਕੇ ਨੌਜਵਾਨਾਂ ਨੂੰ ਹੱਲਾਸ਼ੇਰੀ ਦੇ ਕੇ ਲੀਡਰਸ਼ਿਪ ਦੀ ਜਿਹੜੀ ਤੁਹਾਡੀ ਕੁਆਲਿਟੀ ਹੈਗੀ ਅੱਗੇ ਲੈ ਕੇ ਜਾਂਦੇ ਹੋ।
ਹਾਂਜੀ
ਪਰ ਅੱਜ ਮੈਂ ਦੇਖ ਰਿਹਾ ਹੈਗਾ ਤੁਸੀਂ ਆਪਣੇ ਬਜ਼ੁਰਗਾਂ ਨੂੰ ਸੁਣ ਕੇ ਇੱਥੇ ਬੈਠੇ ਹੋਏ ਹੋ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਹੋ ਔਰ ਇੱਕ ਸੌ ਇੱਕ ਮਰਜੀਵੜੇ ਅੱਗੇ ਹੈਗੇ ਆ।
ਹਾਂਜੀ ਬਿਲਕੁਲ ਬਾਈ ਜੀ, ਸਾਨੂੰ ਇਹ ਚੀਜ਼ ਦੀ ਸਮਝ ਆ ਚੁੱਕੀ ਆ ਵੀ ਸਾਡੀ ਲੜਾਈ ਕੀ ਆ। ਸਾਨੂੰ ਧਰਮਾਂ ਪਿੱਛੇ ਲੜਾਇਆ ਜਾ ਰਿਹਾ, ਸਾਨੂੰ ਸ਼ਾਂਤੀਪੂਰਵਕ, ਸਾਨੂੰ ਸਾਨੂੰ ਨੌਜਵਾਨਾਂ ਨੂੰ ਵੀ ਹੁਣ ਰਸਤਾ ਦਿਖਾਉਣਾ ਪੈਣਾ। ਜੇ ਸਾਡੇ ਤੇ ਕੋਈ ਸਾਨੂੰ ਦੋ ਚਾਰ ਨੌਜਵਾਨ ਸੁਣਦੇ ਨੇ, ਸਾਨੂੰ ਨੌਜਵਾਨਾਂ ਨੂੰ ਵੀ ਦੱਸਣਾ ਪੈਣਾ ਵੀ ਕਿਵੇਂ। ਪਿਛਲੇ ਦਿਨਾਂ ਦੇ ਇੱਕ ਦਿਨ ਮੈਂ ਗੱਲ ਦੱਸਦਾ, ਪਿਛਲੇ ਦਿਨਾਂ ਦੇ ਵਿੱਚ ਮੈਂ ਪਟਿਆਲੇ ਬੈਠਾ, ਪਟਿਆਲੇ ਦੇ ਇੱਕ ਮਹੰਤ ਨੇਗੇ, ਉਹਨਾਂ ਕੋਲੇ ਮੈਂ ਬੈਠਾ, ਉਹ ਪੂਰੇ ਆਲ ਓਵਰ ਇੰਡੀਆ ਨੂੰ ਕਵਰ ਕਰਦੇ ਨੇਗੇ। ਉਹ ਹਿੰਦੂ ਧਰਮ ਦੇ ਵਿੱਚ ਨੇਗੇ, ਉਹਨਾਂ ਦੀ ਸਾਰਾ ਸਤਿਕਾਰ ਹੈ। ਤੁਸੀਂ ਵੀ ਦੇਖੋ, ਆਪਾਂ ਹਿੰਦੂ, ਸਿੱਖ, ਮੁਸਲਮਾਨ, ਈਸਾਈ। ਉਹਨੇ ਮੈਨੂੰ ਇੱਕ ਗੱਲ ਦੱਸੀ ਜਿਹੜੀ ਕਿ ਅੱਜ ਸਮਝਣ ਦੀ ਲੋੜ ਆ। ਉਹ ਕਹਿੰਦਾ ਵੀ ਮੈਨੂੰ ਸਾਰੇ ਥਾਵਾਂ 'ਤੇ ਸਤਿਕਾਰ ਮਿਲਦਾ, ਪਰ ਉਹਨੇ ਆਰ ਐਸ ਐਸ ਦੀ ਵਿਚਾਰਧਾਰਾ ਦੱਸੀ, ਜਿਹੜੀ ਆਰ ਐਸ ਐਸ ਦੀ ਵਿਚਾਰਧਾਰਾ ਉਹਦੇ ਬਾਰੇ ਜਿਹੜੀ ਗੱਲ ਦੱਸੀ, ਕਹਿੰਦਾ ਅੱਜ ਤੁਸੀਂ ਦੇਖੋ ਪਿਛਲੇ ਦੋ ਸਾਲਾਂ ਤੋਂ ਧਰਮਾਂ ਦੇ ਪਿੱਛੇ ਲੜਾਈਆਂ ਕਿਉਂ ਹੋ ਰਹੀਆਂ ਨੇ? ਮੁੱਦਿਆਂ ਦੀ ਤਾਂ ਲੜਾਈ ਨਹੀਂ ਕੋਈ ਹੋ ਰਹੀ, ਧਰਮਾਂ ਦੇ ਪਿੱਛੇ ਲੜਾਇਆ ਜਾ ਰਿਹਾ ਸਾਡੇ ਲੋਕਾਂ ਨੂੰ। ਉਹ ਕਹਿੰਦਾ ਵੀ ਇਹ ਜਿਹੜਾ ਬਖਰੇਵਾ ਖੜਾ ਕਰਤਾ, ਇਹੀ ਬਖਰੇਵਾ ਪੰਜਾਬ ਦੇ ਵਿੱਚ ਧਰਮਾਂ ਦੇ ਪਿੱਛੇ ਲੜ ਰਹੇ ਹਾਂ, ਇਹੀ ਸੈਂਟਰ ਗਵਰਨਮੈਂਟ ਆਰ ਐਸ ਐਸ ਵਿਚਾਰਧਾਰਾ ਉਹ ਜਿਹੜੀ ਖੜੀ ਕੀਤੀ ਜਾ ਰਹੀ ਆ। ਪਰ ਸਾਨੂੰ ਜਿਹੜੀ ਸਾਡੇ ਨੌਜਵਾਨਾਂ ਨੂੰ ਇਹੀ ਮੈਂ ਕਹਿਣਾ ਚਾਹੁੰਦਾ, ਨੌਜਵਾਨੋ ਅਸੀਂ ਇੱਥੇ ਬੈਠੇ ਹਾਂ, ਸਾਡੀ ਮੁੱਦੇ ਦੀ ਲੜਾਈ ਆ। ਸਾਡੀ ਮੁੱਦੇ ਦੀ ਲੜਾਈ ਕੀ ਆ? ਸਾਡੀ ਇਹ ਹੈ ਕਿ ਸਾਡਾ ਖੇਤੀਬਾੜੀ ਸੈਕਟਰ ਨੂੰ ਕਿਵੇਂ ਬਚਾਉਣਾ, ਸਾਡਾ ਜਿਹੜਾ ਕਾਰਪੋਰੇਟ ਘਰਾਣਾ ਸਾਨੂੰ ਕਿਵੇਂ ਲੁੱਟ ਕਰ ਰਿਹਾ, ਸਾਡੀਆਂ ਅਸੀਂ ਫਸਲਾਂ ਦੇ ਕਿਵੇਂ ਐਸ ਪੀ ਐਮ ਐਸ ਪੀ ਲੈਣੀ ਆ, ਸਾਡੀ ਲੜਾਈ ਉਹ ਆ। ਇਸ ਕਰਕੇ ਨੌਜਵਾਨੋ ਇਹ ਲੜਾਈ ਇਹ ਤੁਹਾਡੇ ਹੱਕਾਂ ਦੀ ਲੜਾਈ ਆ, ਇੱਥੇ ਆ ਕੇ ਬੈਠੋ, ਇਹ ਲੜਾਈ ਲੜੋ। ਇਹ ਨੌਜਵਾਨਾਂ ਨੂੰ ਬੇਨਤੀ ਹੈ, ਇਹੀ ਮੇਰੀ ਨੌਜਵਾਨਾਂ ਨੂੰ ਅਪੀਲ ਆ, ਅਸੀਂ ਸ਼ਾਂਤੀਪੂਰਵਕ ਰਹਿ ਕੇ ਅਸੀਂ ਇਹ ਜਿਹੜੀ ਲੜਾਈ ਜਿੱਤਾਂਗੇ। ਸਾਡੀ ਜੰਗ ਆ ਜਿਹੜੀ ਜਾਰੀ ਰਹਿਣੀ ਆ। ਕਈ ਵਾਰੀ ਕੀ ਹੁੰਦਾ ਸੀ, ਦੇਖੋ ਨੌਜਵਾਨ ਜਿੱਥੋਂ ਸਾਨੂੰ ਸਾਨੂੰ ਅੱਗੇ ਸਾਨੂੰ ਲਲਕਾਰ ਮਾਰਨ ਦੀ ਲੋੜ ਆ, ਉੱਥੇ ਸਾਨੂੰ ਉਹ ਵੀ ਲੋੜ ਹੁੰਦਾ, ਸਾਨੂੰ ਸ਼ਾਂਤੀਪੂਰਵਕ ਹੀ ਰਹਿਣਾ ਬੜਾ ਜ਼ਰੂਰੀ ਹੈ। ਪਰ ਜਦੋਂ ਬਾਈ ਜੀ ਸਾਡੇ ਪੰਜਾਬ ਦੇ ਲੋਕ ਇਹ ਚੀਜ਼ ਸਮਝਣਗੇ, ਸਮਝ ਗਏ ਜਿਹੜੇ ਕਰਪਟ ਲੀਡਰ ਨੇਗੇ, ਇਹਨਾਂ ਲੀਡਰਾਂ ਦਾ ਬਾਈਕਾਟ ਕਰਕੇ ਚੰਗੇ ਬੰਦੇ ਇੱਥੇ ਆ ਕੇ ਕੋਈ ਪੰਜਾਬ ਨੂੰ ਅਗਵਾਈ ਕਰਨਗੇ, ਉਦੋਂ ਇਹ ਪੰਜਾਬ ਬਚੂਗਾ। ਪਰ ਹਰ ਇੱਕ ਦੀ ਜਿਹੜੀ ਸਮੱਸਿਆ ਇਹ ਹੋਈ ਪਈ ਆ, ਅੱਜ ਮੈਂ ਤੁਹਾਨੂੰ ਸੱਚਾਈ ਦੱਸਦਾ, ਸਰਕਾਰ ਦੇ ਵਿੱਚ ਜਿੰਨੇ ਵੀ ਐਮਐਲਏ ਨੇ ਸਾਰਿਆਂ ਦੀ ਪੈਸਾ ਇਕੱਠਾ ਕਰਨ ਦੇ ਤੱਕ ਸੋਚ ਹੋਈ ਪਈ ਆ। ਸਾਡੇ ਵਿਚਾਰਾ ਸਾਡਾ ਐਮਐਲਏ ਆ ਭਦੌੜ ਤੋਂ ਪੈਸਾ ਪੈਸਾ ਇਕੱਠਾ ਕਰਦਾ ਫਿਰਦਾ। ਇਹ ਮੈਂ ਤੁਹਾਨੂੰ ਸੱਚਾਈ ਦੱਸਦਾ, ਜਿੰਨੇ ਵੀ ਐਮਐਲਏ ਨੇ ਪੈਸੇ ਇਕੱਠਾ ਕਰਦੇ ਹੋਏ ਪਏ ਨੇਗੇ। ਕੀ ਕਰੋਗੇ ਦੱਸੋ ਯਾਰ? ਤੁਸੀਂ ਲੋਕਾਂ ਦੀ ਲੜਾਈ ਲੜੋ, ਲੋਕਾਂ ਦੇ ਤੁਸੀਂ ਫੈਸਲੇ ਕਰੋ, ਲੋਕਾਂ ਨੇ ਤੁਸੀਂ ਹੱਕਾਂ ਦੇ ਵਿੱਚ ਭੁਗਤੋ। ਇਹ ਮੇਰੀ ਅਪੀਲ ਆ ਨੌਜਵਾਨੀ ਨੂੰ।
ਬਹੁਤ ਬਹੁਤ ਸ਼ੁਕਰੀਆ ਭਾਨੇ।
ਮਿਹਰਬਾਨੀ।
ਸੋ ਦੂਜੇ ਪਾਸੇ ਦੋਸਤੋ, ਇਸ ਵਕਤ ਤੁਸੀਂ ਦੇਖੋਗੇ ਕਿ ਨਵਦੀਪ ਨਵਦੀਪ ਇਹ ਉਹ ਚਿਹਰਾ ਹੈਗਾ ਜਿਹਨੂੰ ਤੁਸੀਂ ਅਕਸਰ ਵਾਟਰ ਕੈਨਨ ਵਾਲਾ ਨਵਦੀਪ ਵੀ ਜਾਣਦੇ ਸੀਗੇ। ਉਸ ਤੋਂ ਬਾਅਦ ਇਹਦਾ ਨਾਮ ਬਦਲ ਕੇ ਕਰੇਨ ਵਾਲਾ ਨਵਦੀਪ ਵੀ ਕਰਤਾ ਔਰ ਲੰਬਾ ਸਮਾਂ ਇਹਨਾਂ ਨੂੰ ਤਸ਼ੱਦਦ ਵੀ ਝੱਲਣੀ ਪਈ ਸਟੇਟ ਦੀ ਸਰਕਾਰਾਂ ਦੀ ਔਰ ਇਹ ਅੰਦਰ ਵੀ ਰਹੇ। ਅੱਜ ਨਵਦੀਪ ਜਿਹੜਾ ਹੈਗਾ ਪੱਗ ਬੰਨ੍ਹ ਕੇ, ਦਸਤਾਰ ਸਜਾ ਕੇ ਇਸ ਵਕਤ ਸਤਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਔਰ ਇੱਕ ਸੌ ਇੱਕ ਮਰਜੀਵੜੇ ਜਿਹੜੇ ਹੈਗੇ ਨੇ ਉਹ ਆਪਣੀ ਜੰਗ ਅੱਗੇ ਲੜਦੇ ਪਏ ਹੈਗੇ ਆ, ਬੈਰੀਕੇਡ ਭੰਨ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ, ਲੇਕਿਨ ਨਵਦੀਪ ਇੱਥੇ ਸ਼ਾਂਤਮਈ ਢੰਗ ਨਾਲ ਬੈਠੇ ਆ। ਨਵਦੀਪ, ਇਹ ਨੌਜਵਾਨੀ ਦੀ ਇੱਕ ਤਸਵੀਰ ਇਹ ਵੀ ਹੈਗੀ, ਨਹੀਂ ਤੇ ਪੰਜਾਬ ਦੀ ਨੌਜਵਾਨੀ, ਹਰਿਆਣੇ ਦੀ ਨੌਜਵਾਨੀ, ਇਹਨੂੰ ਅਕਸਰ ਸੈਂਟਰ ਵੱਲੋਂ ਇਹਨਾਂ ਦੀ ਮਿੱਟੀ ਪਲੀਤ ਇਹ ਕੀਤੀ ਜਾਂਦੀ ਕਹਿ ਕੇ ਕਿ ਇਹ ਤਾਂ ਯਾਰ ਸਿਰਫ ਤੇ ਸਿਰਫ ਇੱਥੇ ਵਾਇਲੈਂਸ ਕ੍ਰੀਏਟ ਕਰਦੇ, ਹਿੰਸਾ ਬਣਾਉਂਦੇ। ਕੀ ਕਹੋਗੇ?
ਬੈਠੇ ਨੇ ਬਾਬਾ ਜੀ ਜਾਬਤੇ 'ਚ, ਹੈ ਨਾ। ਹੁਣ ਅਸੀਂ ਵੀ ਸਿੱਖ ਰਹੇ ਹਾਂ ਹੌਲੀ ਹੌਲੀ ਜੰਗਾਂ ਲੜਨੀਆਂ, ਹੈ ਨਾ। ਆਪਣੇ ਬਜ਼ੁਰਗਾਂ ਤੋਂ, ਆਪਣੇ ਇਤਿਹਾਸ ਤੋਂ ਸਿੱਖਦੇ ਹਾਂ ਹਰ ਰੋਜ਼, ਹੈ ਨਾ। ਜਿਵੇਂ ਦਾ ਹੁਕਮ ਹੁੰਦਾ ਜਥੇਬੰਦੀ ਵੱਲੋਂ, ਉਵੇਂ ਦਾ ਰਿਐਕਟ ਕਰਦੇ ਆ। ਹੁਣ ਹੁਕਮ ਨਹੀਂ ਸੀਗਾ ਵੀ ਕੋਈ ਬੈਰੀਕੇਡ ਨਹੀਂ ਵਾਲਾ ਕੰਮ ਨਹੀਂ ਕਰਨਾ, ਐਵੇਂ ਨਹੀਂ ਕਰਨਾ, ਹੁਣ ਸ਼ਾਂਤੀ ਨਾਲ ਚੱਲਦੇ ਆ। ਇਹ ਤਾਂ ਬਾਬਾ ਜੀ ਟੀਮ ਦੀਆਂ ਗੱਲਾਂ ਹੁੰਦੀਆਂ ਨੇ ਆਪਸ ਦੀਆਂ, ਹੈ ਨਾ, ਸਾਂਝ ਹੁੰਦੀ ਆ ਸਾਰਿਆਂ ਦੀ, ਠੀਕ ਹੈ ਕਿ ਵੱਡੇ ਦਿਮਾਗ ਵੀ ਹੈਗੇ ਨੇ ਸਾਡੇ ਕੋਲ, ਛੋਟੇ ਨੇ, ਹੈ ਨਾ, ਰਲ ਮਿਲ ਕੇ ਚੱਲੀ ਜਾਂਦੇ ਆ। ਤੇ ਪਰ ਲੜ ਰਹੇ ਆ ਬਾਬਾ ਜੀ, ਹੈ ਨਾ, ਆਪਣੇ ਫਿਊਚਰ ਲਈ ਲੜ ਰਹੇ ਆ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣ ਲਈ ਲੜ ਰਹੇ ਆ। ਤੇ ਆਹੀ ਆਹੀ ਚੀਜ਼ਾਂ ਸੇਫ ਰਹਿਣਗੀਆਂ, ਆਹੀ ਪੰਜਾਬ ਸੇਫ ਰਹੂਗਾ ਇੱਕ ਦਿਨ। ਬਾਕੀ ਸਾਰਿਆਂ ਦਾ ਦੇਖਿਓ ਕੀ ਹਾਲ ਹੋਊਗਾ, ਹੈ ਨਾ। ਇਹੀ ਲੋਕ ਰਾਜ ਕਰਨਗੇ ਸਾਰੀ ਦੁਨੀਆ ਦੇ ਉੱਤੇ, ਕਿਉਂਕਿ ਅਸੀਂ ਬਾਬਾ ਜੀ ਵੱਡੀ ਵੱਡੀਆਂ ਤਾਕਤਾਂ ਦੇ ਖਿਲਾਫ, ਕੋਰਪੋਰੇਟ ਦੇ ਖਿਲਾਫ ਲੜ ਰਹੇ ਹਾਂ, ਹੋਰ ਕੋਈ ਵੀ ਨਹੀਂ ਲੜ ਰਿਹਾ ਦੇਸ਼ ਦੇ ਅੰਦਰ। ਇਹ ਲੋਕ ਲੜ ਰਹੇ ਨੇ, ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੋਈ ਆ। ਸੰਘਰਸ਼ ਕਰਦੇ ਰਹੋ ਤੇ ਜਿੱਤਦੇ ਰਹਾਂਗੇ ਬਾਬਾ ਜੀ।
ਸ਼ੁਕਰੀਆ ਨਵਦੀਪ। ਸੋ ਦੋਸਤੋ, ਇਹ ਤਸਵੀਰ ਦਿਖਾਣੀ ਤੁਹਾਨੂੰ ਇਸ ਵਕਤ ਬੜੀ ਜ਼ਰੂਰੀ ਸੀਗੀ ਕਿਉਂਕਿ ਦੂਜੇ ਪਾਸੇ ਇਹ ਵੀ ਕਿਹਾ ਜਾ ਸਕਦਾ ਸੀਗਾ ਜੋ ਪ੍ਰੋਪੋਗੈਂਡਾ ਚਲਾਉਂਦੇ ਹੈਗੇ ਸਾਡੇ ਇਹਨਾਂ ਸ਼ਾਂਤਮਈ ਬਜ਼ੁਰਗਾਂ ਦੇ ਖਿਲਾਫ, ਇਹਨਾਂ ਸ਼ਾਂਤਮਈ ਨੌਜਵਾਨਾਂ ਦੇ ਖਿਲਾਫ ਕਿ ਇਹ ਜਿਹੜੇ ਹੈਗੇ ਨੇ ਹਿੰਸਾ ਪਸੰਦ ਕਰਦੇ ਹੈਗੇ ਆ, ਲੇਕਿਨ ਨਹੀਂ, ਤੁਸੀਂ ਦੇਖ ਸਕਦੇ ਹੋ ਕਿ ਅੱਗੇ ਇੱਕ ਸੌ ਇੱਕ ਮਰਜੀਵੜੇ ਜਿਹੜੇ ਹੈਗੇ ਨੇ ਉਹ ਆਪਣੀ ਜਿਹੜੀ ਜੰਗ ਹੈ ਉਹਨੂੰ ਲਗਾਤਾਰ ਲੜਦੇ ਪਏ ਆ ਔਰ ਉਹ ਕੋਸ਼ਿਸ਼ ਕਰ ਰਹੇ ਕਿ ਬੈਰੀਕੇਡ ਨੂੰ ਕ੍ਰਾਸ ਕਰਕੇ ਉਹਨਾਂ ਦੀ ਜਿਹੜੀ ਸੁਣਵਾਈ ਹੈਗੀ ਆ ਉਹ ਹੋ ਜਾਵੇ। ਔਰ ਦੂਜੇ ਪਾਸੇ ਤੁਹਾਨੂੰ ਮੈਂ ਖੇਤਾਂ ਦੇ ਵਿੱਚ ਵੀ ਦਿਖਾ ਦਿੰਦਾ ਹੈਗਾ ਵਾਂ ਕਿ ਜਿਹੜੇ ਸਾਡੇ ਨੌਜਵਾਨ ਮੁੰਡੇ, ਬਜ਼ੁਰਗ, ਇੱਥੋਂ ਤੱਕ ਹੀ ਸਾਡੀਆਂ ਮਾਵਾਂ ਜਿਹੜੀਆਂ ਹੈਗੀਆਂ ਨੇ ਇਸ ਵਕਤ ਸੜਕਾਂ ਤੇ ਬੈਠੀਆਂ ਹੋਈਆਂ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਕੋਸ਼ਿਸ਼ ਸਿਰਫ ਇੱਕੋ ਹੀ ਹੈ ਕਿ ਜੋ ਪੰਜਾਬ ਦੇ ਹੱਕ ਨੇ, ਉਹ ਜਿਹੜੇ ਹੱਕ ਨੇ ਉਹਨਾਂ ਨੂੰ ਦਿੱਤਾ ਜਾਵੇ ਔਰ ਜੋ ਵਾਅਦੇ ਕੀਤੇ ਸੀਗੇ ਔਰ ਜਿੰਨਾ ਕਰਕੇ ਜਿਹੜੀ ਜਿਹੜੇ ਵਾਅਦੇ ਨੇ ਉਹ ਪੂਰੇ ਨਹੀਂ ਹੋਏ ਆ, ਉਹ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ। ਬਜ਼ੁਰਗ ਨੇ, ਨੌਜਵਾਨ ਨੇ, ਨਵੀਂ ਨਸਲ ਹੈ ਔਰ ਇਸ ਵਕਤ ਜਜ਼ਬਾ ਜਿਹੜਾ ਹੈਗਾ ਇਹੀ ਹੈਗਾ ਕਿ ਸਾਡੀ ਜਿਹੜੀ ਮੰਗਾਂ ਹੈਗੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ। ਕੈਮਰੇ ਦੇ ਪਿੱਛੇ ਮੇਰਾ ਸਾਥ ਦੇ ਰਹੇ ਸੀਗੇ ਜਗਮੀਤ, ਮੈਂ ਲੰਕੇਸ਼ ਤ੍ਰਿਖਾ, ਐਡਰੈਸ ਤੇ Auzar Tv ਦੇ ਲਈ।